ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਆ, ਬਹੁਤ ਚਿੰਤਾਗ੍ਰਸਤ ਰਹਿੰਦੇ ਆ ਅਤੇ ਉਹਨਾਂ ਦੀ ਪਰੇਸ਼ਾਨੀ, ਉਹਨਾਂ ਦੀ ਚਿੰਤਾ ਦੀ ਵਜ੍ਹਾ ਹੈ ਘਰ ਦੀ ਗਰੀਬੀ, ਘਰ ਦੇ ਵਿੱਚ ਪੈਸੇ ਦੀ ਕਮੀ। ਉਹ ਕਹਿੰਦੇ ਵੀ ਅਸੀਂ ਜਿੰਨਾ ਮਰਜ਼ੀ ਕੰਮ ਕਰ ਲਈਏ, ਜਿੰਨੀ ਮਰਜ਼ੀ ਮਿਹਨਤ ਕਰ ਲਈਏ, ਫੇਰ ਵੀ ਸਾਡੇ ਘਰ ਦੀ ਪੈਸੇ ਪੱਖੋਂ ਪੂਰੀ ਨਹੀਂ ਪੈਂਦੀ। ਕਹਿੰਦੇ ਘਰ ਦੇ ਵਿੱਚ ਪੈਸਾ ਆਉਣ ਤੋਂ ਪਹਿਲਾਂ ਹੀ ਲੱਗਣ ਦੇ ਕਈ ਥਾਂ ਬਣੇ ਪਏ ਹੁੰਦੇ ਆ। ਘਰ ਦੇ ਵਿੱਚ ਆਇਆ ਪੈਸਾ ਬਿਲਕੁਲ ਨਹੀਂ ਟਿਕਦਾ। ਕਹਿੰਦੇ ਸਾਡੀਆਂ ਲੋੜਾਂ ਜ਼ਰੂਰਤਾਂ ਹੀ ਬੜੀ ਮੁਸ਼ਕਲ ਦੇ ਨਾਲ ਪੂਰੀਆਂ ਹੁੰਦੀਆਂ ਨੇ, ਸ਼ੌਂਕ ਪੂਰੇ ਕਰਨੇ ਤਾਂ ਬਹੁਤ ਦੂਰ ਦੀ ਗੱਲ। ਕਹਿੰਦੇ ਸਮਝ ਨਹੀਂ ਆਉਂਦੀ ਕਿ ਘਰ ਦੇ ਵਿੱਚ ਕੀ ਹੋ ਰਿਹਾ ਏ। ਇੰਨੀ ਮਿਹਨਤ ਕਰਨ ਦੇ ਬਾਵਜੂਦ, ਇੰਨਾ ਕੰਮ ਧੰਦਾ ਕਰਨ ਦੇ ਬਾਵਜੂਦ ਵੀ ਘਰ ਦੇ ਵਿੱਚ ਬਰਕਤ ਕਿਉਂ ਨਹੀਂ ਆ, ਰਿਜ਼ਕ ਦੇ ਵਿੱਚ ਬਰਕਤ ਕਿਉਂ ਨਹੀਂ ਆ। ਤੇ ਕਹਿੰਦੇ ਘਰ ਦੀ ਬਰਕਤ ਵਧਾਉਣ ਦੇ ਲਈ, ਰਿਜ਼ਕ ਵਿੱਚ ਬਰਕਤ ਲਿਆਉਣ ਦੇ ਲਈ ਅਸੀਂ ਕਈ ਤਰ੍ਹਾਂ ਦੇ ਯਤਨ ਵੀ ਕਰਕੇ ਦੇਖ ਲਏ। ਸਾਨੂੰ ਜਿਵੇਂ ਕੋਈ ਕਹਿੰਦਾ ਅਸੀਂ ਉਵੇਂ ਕਰ ਲੈਂਦੇ ਆ। ਜੇ ਕਿਸੇ ਨੇ ਕਿਹਾ ਕਿ ਘਰ ਦੇ ਵਿੱਚ ਕੁਝ ਖਾਸ ਚੀਜ਼ਾਂ ਲਿਆ ਕੇ ਰੱਖੋ, ਇਹ ਚੀਜ਼ਾਂ ਪੈਸੇ ਨੂੰ ਆਕਰਸ਼ਿਤ ਕਰਦੀਆਂ ਨੇ, ਤਾਂ ਕਹਿੰਦੇ ਅਸੀਂ ਉਹ ਚੀਜ਼ਾਂ ਵੀ ਆਪਣੇ ਘਰ ਦੇ ਵਿੱਚ ਲਿਆ ਕੇ ਰੱਖ ਕੇ ਵੇਖ ਲਈਆਂ, ਕੋਈ ਫਰਕ ਨਹੀਂ ਪਿਆ। ਜੇ ਕਿਸੇ ਨੇ ਕਿਹਾ ਵੀ ਘਰ ਦੇ ਵਿੱਚ ਫਲਾਣਾ ਪੌਦਾ ਲਗਾਓ, ਅਸੀਂ ਉਹ ਪੌਦਾ ਵੀ ਘਰ ਦੇ ਵਿੱਚ ਲਗਾ ਕੇ ਰੱਖ ਲਿਆ, ਮਨੀ ਪਲਾਂਟ ਘਰ ਵਿੱਚ ਰੱਖ ਕੇ ਵੇਖ ਲਿਆ, ਕਹਿੰਦੇ ਵੀ ਇਹ ਪੈਸੇ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹੈ। ਕਹਿੰਦੇ ਪਰ ਸਾਨੂੰ ਤਾਂ ਉਹਦੇ ਨਾਲ ਵੀ ਕੋਈ ਫਰਕ ਨਹੀਂ ਪਿਆ। ਮਤਲਬ ਸਾਨੂੰ ਜਿਵੇਂ ਕੋਈ ਕਹਿੰਦਾ ਅਸੀਂ ਉਵੇਂ ਵੀ ਕਰਕੇ ਦੇਖ ਲਿਆ, ਹਰ ਟੂਣਾ ਟੋਟਕਾ ਉਪਾਅ ਕਰਕੇ ਦੇਖ ਲਿਆ, ਪਰ ਸਾਡੀ ਪੈਸੇ ਪੱਖੋਂ ਪਰੇਸ਼ਾਨੀ ਉਵੇਂ ਦੀ ਉਵੇਂ ਹੀ ਬਣੀ ਹੋਈ ਆ। ਹੋਰ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਨੇ ਘਰ ਦੇ ਵਿੱਚ, ਨਿੱਕੀ ਨਿੱਕੀ ਗੱਲ ਤੋਂ ਕਲੇਸ਼ ਰਹਿਣਾ, ਜਾਂ ਕਈ ਭੈਣ ਭਰਾਵਾਂ ਨੂੰ ਨਾ ਕੋਈ ਹੋਰ ਚੀਜ਼ ਆਪਣੇ ਜੀਵਨ ਦੇ ਵਿੱਚ ਚਾਹੀਦੀ ਹੁੰਦੀ ਆ ਤਾਂ ਉਹਨੂੰ ਪ੍ਰਾਪਤ ਕਰਨ ਦੇ ਲਈ ਬੜੀ ਮਿਹਨਤ ਕਰਦੇ ਆ, ਬਹੁਤ ਯਤਨ ਕਰਦੇ ਆ, ਪਰ ਇੰਨੇ ਯਤਨ, ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਉਹ ਚੀਜ਼ ਨੂੰ ਹਾਸਲ ਨਹੀਂ ਕਰ ਪਾਉਂਦੇ। ਉਹ ਇਸ ਕਰਕੇ ਵੀ ਦੁਖੀ ਪਰੇਸ਼ਾਨ ਰਹਿੰਦੇ ਆ। ਤਾਂ ਸੰਗਤ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਸਾਨੂੰ ਆਪਣੇ ਜੀਵਨ ਦੇ ਵਿੱਚ ਜੋ ਵੀ ਚਾਹੀਦਾ ਹੈ ਉਹਨੂੰ ਪ੍ਰਾਪਤ ਕਰਨ ਦੇ ਲਈ ਮਿਹਨਤ ਕਰਨੀ ਪਵੇਗੀ। ਮਿਹਨਤ ਤੋਂ ਬਿਨਾਂ ਤਾਂ ਗੱਲ ਨਹੀਂ ਬਣਨੀ। ਪਰ ਨਾਲ ਇਹ ਵੀ ਸੱਚ ਆ ਕਿ ਮਿਹਨਤ ਦੇ ਨਾਲ ਨਾਲ ਗੁਰੂ ਦੀ ਰਹਿਮਤ ਹੋਣੀ ਵੀ ਬਹੁਤ ਜ਼ਰੂਰੀ ਆ। ਜਦੋਂ ਸਾਡੀ ਮਿਹਨਤ ਦੇ ਨਾਲ ਗੁਰੂ ਦੀ ਰਹਿਮਤ ਜੁੜ ਜਾਂਦੀ ਹੈ ਨਾ, ਫਿਰ ਸਾਡੀ ਕੀਤੀ ਹੋਈ ਥੋੜ੍ਹੀ ਜਿਹੀ ਮਿਹਨਤ ਨੂੰ ਵੀ ਬਹੁਤ ਰੰਗ ਭਾਗ ਲੱਗ ਜਾਂਦੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਥੋੜ੍ਹੇ ਦੇ ਵਿੱਚ ਵੀ ਬਰਕਤਾਂ ਪਾ ਦਿੰਦੇ ਆ, ਥੋੜ੍ਹੀ ਚੀਜ਼ ਵੀ ਮੁੱਕਦੀ ਨਹੀਂ। ਸੋ ਇਸ ਕਰਕੇ ਆਪਣੇ ਗੁਰੂ ਦੀ ਰਹਿਮਤ ਹਾਸਲ ਕਰਨ ਦੇ ਲਈ ਵੀ ਯਤਨ ਕਰੋ। ਤੇ ਗੁਰੂ ਦੀ ਰਹਿਮਤ ਕਿੰਜ ਮਿਲੇਗੀ? ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ ਜਪ ਕੇ। ਅਤੇ ਸਿਰਫ ਨਾਮ ਜਪਿਆ ਵੀ ਗੱਲ ਨਹੀਂ ਬਣਨੀ, ਸਾਡਾ ਗੁਰੂ ਦੇ ਉੱਤੇ ਪੂਰਾ ਭਰੋਸਾ ਵੀ ਹੋਣਾ ਚਾਹੀਦਾ ਏ। ਸਾਡੀ ਆਸ, ਸਾਡੀ ਅਰਦਾਸ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੋਣੀ ਚਾਹੀਦੀ ਆ, ਉਸ ਇੱਕ ਦੇ ਅੱਗੇ ਹੋਣੀ ਚਾਹੀਦੀ ਆ। ਇੱਧਰ ਉੱਧਰ ਦੀਆਂ ਆਸਾਂ ਮਨ ਦੇ ਵਿੱਚੋਂ ਕੱਢਣੀਆਂ ਪੈਣਗੀਆਂ। ਜੋ ਵੀ ਕੰਮ ਧੰਦਾ ਕਰਨਾ, ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਕੇ ਕਰੋ। ਆਪਣੇ ਗੁਰੂ ਸਾਹਿਬ ਜੀ ਦੀ ਆਗਿਆ, ਉਹਨਾਂ ਦਾ ਆਸ਼ੀਰਵਾਦ ਲੈ ਕੇ ਫਿਰ ਕੰਮ ਧੰਦਾ ਕਰਨਾ ਸ਼ੁਰੂ ਕਰੋ, ਤਾਂ ਦੇਖਣਾ ਹਰ ਕੰਮ ਦੇ ਵਿੱਚ ਬਰਕਤ ਪਵੇਗੀ। ਘਰੋਂ ਬਾਹਰ ਜਾਂਦੇ ਆ, ਗੁਰੂ ਦਾ ਓਟ ਆਸਰਾ ਲੈ ਕੇ ਜਾਓ। ਕਿਸੇ ਵੀ ਕੰਮ ਤੇ ਜਾਂਦੇ ਆ, ਗੁਰੂ ਦਾ ਓਟ ਆਸਰਾ ਲੈ ਕੇ ਜਾਓ। ਘਰ ਵਿੱਚ ਪਹਿਲਾਂ ਗੁਰਬਾਣੀ ਦਾ ਪਾਠ ਕਰੋ, ਫਿਰ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਫਿਰ ਆਪਣੇ ਕੰਮ ਤੇ ਜਾਓ। ਤਾਂ ਦੇਖਣਾ ਜਿੱਥੇ ਅਸੀਂ ਕੰਮ ਤੇ ਜਾਣਾ ਹੋਵੇਗਾ ਨਾ, ਸਾਡੇ ਨਾਲੋਂ ਪਹਿਲਾਂ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਉੱਥੇ ਪਹੁੰਚੇ ਹੋਣਗੇ। ਉਹ ਸਾਡਾ ਕੰਮ ਕਰਨਾ ਆਸਾਨ ਹੋ ਜਾਵੇਗਾ। ਜੋ ਆਪਣਾ ਰੋਜ਼ ਦਾ ਕੰਮ ਧੰਦਾ ਕਾਰੋਬਾਰ ਆ, ਜੋ ਵੀ ਤੁਸੀਂ ਨੌਕਰੀ ਕਰਦੇ ਹੋ, ਭਾਵੇਂ ਦਿਹਾੜੀ ਕਰਦੇ ਹੋ, ਭਾਵੇਂ ਦੁਕਾਨਦਾਰੀ ਕਰਦੇ ਹੋ, ਆਪਣੀ ਕਿਰਤ ਕਰਨ ਤੋਂ ਪਹਿਲਾਂ ਮਾਲਕ ਦਾ ਨਾਮ ਜਪੋ। ਭਾਵੇਂ ਤੁਸੀਂ 5 ਵਾਰ, 10 ਵਾਰ, 15 ਵਾਰ ਮੂਲ ਮੰਤਰ ਜੀ ਦਾ ਜਾਪ ਕਰ ਲਓ, ਨਾਲ ਹੀ ਮਾਲਕ ਦਾ ਸ਼ੁਕਰਾਨਾ ਕਰੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਆ, ਤੁਸੀਂ ਮੈਨੂੰ ਆਹ ਕਿਰਤ ਬਖਸ਼ੀ ਆ, ਤੁਸੀਂ ਮੈਨੂੰ ਇਹ ਕਾਰੋਬਾਰ ਦਿੱਤਾ ਏ ਜਿਹਦੇ ਨਾਲ ਮੈਂ ਕਮਾਈ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹਾਂ। ਜੋ ਵੀ ਤੁਹਾਡਾ ਕੰਮ ਆ, ਭਾਵੇਂ ਛੋਟਾ ਏ ਭਾਵੇਂ ਵੱਡਾ ਏ, ਕੰਮ ਛੋਟਾ ਵੱਡਾ ਨਹੀਂ ਹੁੰਦਾ, ਸਾਡੀ ਸੋਚ ਛੋਟੀ ਵੱਡੀ ਹੁੰਦੀ ਆ। ਪਹਿਲਾਂ ਤਾਂ ਆਪਣੇ ਕੰਮ ਦੀ ਕਦਰ ਕਰੋ, ਆਪਣੀ ਕਿਰਤ ਦੀ ਕਦਰ ਕਰੋ, ਫਿਰ ਉਹ ਕਿਰਤ ਦੀ ਕਮਾਈ ਦੇ ਵਿੱਚੋਂ ਤੁਹਾਨੂੰ ਬਰਕਤ ਮਿਲੇਗੀ, ਵਾਧਾ ਮਿਲੇਗਾ। ਕਈ ਲੋਕ ਨਾ ਸਾਰੀ ਸਾਰੀ ਉਮਰ ਆਪਣੇ ਕੰਮ ਧੰਦੇ, ਆਪਣੇ ਕਾਰੋਬਾਰ ਤੋਂ ਹੀ ਸੰਤੁਸ਼ਟ ਨਹੀਂ ਹੋ ਪਾਉਂਦੇ। ਉਹ ਬੱਦੋ ਰੁੱਤੀ ਆਪਣਾ ਕੰਮ ਧੰਦਾ ਕਾਰੋਬਾਰ ਕਰਦੇ ਆ, ਪਰ ਨਹੀਂ, ਜੋ ਵੀ ਤੁਹਾਡੀ ਜ਼ਿੰਮੇਵਾਰੀ ਹੈ, ਜੋ ਵੀ ਤੁਹਾਡਾ ਕੰਮ ਧੰਦਾ ਕਾਰੋਬਾਰ ਹੈ, ਜੋ ਵੀ ਨੌਕਰੀ ਕਰਦੇ ਹੋ ਨਾ, ਉਹਨੂੰ ਖੁਸ਼ੀ-ਖੁਸ਼ੀ ਚਾਅ ਦੇ ਨਾਲ ਕਰੋ, ਪੂਰੀ ਇਮਾਨਦਾਰੀ ਦੇ ਨਾਲ ਕਰੋ। ਅਤੇ ਜੋ ਵੀ ਤੁਹਾਡੀ ਹੱਕ ਸੱਚ ਦੀ ਨੇਕ ਕਮਾਈ ਆ, ਉਹਦੇ ਵਿੱਚੋਂ ਦਸਵੰਧ ਜ਼ਰੂਰ ਕੱਢੋ। ਜਦੋਂ ਆਪਾਂ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਆ, ਤਾਂ ਸੱਚ ਕਰਕੇ ਜਾਣਿਓ ਉਹ ਕੱਢਿਆ ਹੋਇਆ ਦਸਵੰਧ ਵੀ 10 ਗੁਣਾ ਹੋ ਕੇ ਵਾਪਸ ਆਉਂਦਾ ਹੈ। ਇਸ ਕਰਕੇ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੋ ਅਤੇ ਉਹ ਦਸਵੰਧ ਨੂੰ ਤੁਸੀਂ ਕਿਸੇ ਗਰੀਬ ਦੀ ਮਦਦ ਦੇ ਵਿੱਚ ਲਾ ਸਕਦੇ ਹੋ, ਗੁਰੂ ਘਰ ਦੇ ਵਿੱਚ ਚੱਲ ਰਹੀਆਂ ਸੇਵਾਵਾਂ 'ਚ ਭੇਟ ਕਰਕੇ ਆ ਸਕਦੇ ਹੋ। ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਨਗੇ, ਤੁਹਾਡੀ ਉਨੀ ਕੁ ਕਮਾਈ ਦੇ ਵਿੱਚੋਂ ਹੀ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਇਹ ਗੱਲ ਭਾਵੇਂ ਤੁਸੀਂ ਅਜਮਾ ਕੇ ਦੇਖ ਲਓ। ਮਾਲਕ ਦਾ ਸ਼ੁਕਰਾਨਾ ਕਰਨਾ ਨਾ ਛੱਡੋ। ਜਿੰਨੇ ਹੀ ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਓਨਾ ਹੀ ਅਸੀਂ ਘਾਟੇ ਦੇ ਵਿੱਚ ਜਾਂਦੇ ਹਾਂ। ਅਤੇ ਜਿੰਨਾ ਹੀ ਅਸੀਂ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਉਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਡੇ ਤੇ ਕਿਰਪਾ ਹੁੰਦੀ ਆ। ਸੋ ਮੁੱਕਦੀ ਗੱਲ ਇਹ ਆ ਕਿ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ, ਆਪਣੀਆਂ ਲੋੜਾਂ, ਆਪਣੇ ਪਰਿਵਾਰ ਦੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਪੈਸਾ ਤਾਂ ਜ਼ਰੂਰੀ ਆ ਅਤੇ ਪੈਸਾ ਤਾਂ ਆਵੇਗਾ ਜੇ ਅਸੀਂ ਕੋਈ ਕੰਮ ਧੰਦਾ ਕਾਰੋਬਾਰ ਕਰਾਂਗੇ, ਉਹਦੇ ਵਿੱਚ ਰੱਜ ਕੇ ਮਿਹਨਤ ਕਰਾਂਗੇ। ਪਰ ਮਿਹਨਤ ਦੇ ਨਾਲ ਨਾਲ ਗੁਰੂ ਦੀ ਰਹਿਮਤ ਵੀ ਜ਼ਰੂਰੀ ਆ ਤੇ ਗੁਰੂ ਦੀ ਰਹਿਮਤ ਕਿੰਜ ਹੋਵੇਗੀ? ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪ ਕੇ, ਹੱਕ ਸੱਚ ਦੀ ਕਿਰਤ ਕਮਾਈ ਕਰਕੇ, ਕਿਉਂਕਿ ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਹੀ ਬਰਕਤਾਂ ਪੈਂਦੀਆਂ ਨੇ ਅਤੇ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਣਾ ਅਤੇ ਉਹ ਦਸਵੰਧ ਨੂੰ ਨੇਕ ਕੰਮਾਂ ਦੇ ਵਿੱਚ ਲਾਉਣਾ। ਵਾਹਿਗੁਰੂ ਜੀ ਦੇ ਵੱਲੋਂ ਦਿੱਤੀ ਹੋਈ ਹਰ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਅਤੇ ਸਭ ਤੋਂ ਜ਼ਰੂਰੀ ਗੱਲ ਕਿ ਸਾਡਾ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਪੂਰਾ ਹੋਣਾ, ਕਿਉਂਕਿ ਸੰਗਤ ਜੀ, ਜੇਕਰ ਸਾਡਾ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਪੂਰਾ ਹੈ ਤਾਂ ਹੀ ਸਾਡਾ ਜਪਿਆ ਹੋਇਆ ਨਾਮ, ਸਾਡੀ ਕੀਤੀ ਹੋਈ ਅਰਦਾਸ ਬੇਨਤੀ, ਸਾਡੇ ਕੀਤੇ ਹੋਏ ਨੇਕ ਕੰਮ, ਸਾਡੇ ਵੱਲੋਂ ਕੀਤਾ ਹੋਇਆ ਮਾਲਕ ਦਾ ਸ਼ੁਕਰਾਨਾ ਮਾਲਕ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੋਵੇਗਾ। ਸੋ ਮਾਲਕ ਦੇ ਉੱਤੇ ਭਰੋਸਾ ਪੂਰਾ ਰੱਖਣਾ ਹੈ ਅਤੇ ਭਰੋਸੇ ਵਾਲਿਆਂ ਦੇ ਬੇੜੇ ਸਹਿਜੇ ਹੀ ਤਰ ਜਾਂਦੇ ਆ। ਜਿਨ੍ਹਾਂ ਨੂੰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੂਰਾ ਭਰੋਸਾ ਹੁੰਦਾ ਹੈ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਵੀ ਉਹਨਾਂ ਦੇ ਉੱਤੇ ਬਹੁਤ ਛੇਤੀ ਕਿਰਪਾ ਕਰਦੇ ਆ ਅਤੇ ਬਹੁਤ ਜ਼ਿਆਦਾ ਕਿਰਪਾ ਕਰਦੇ ਆ। ਉਹ ਪਰਮਪਿਤਾ ਪਰਮਾਤਮਾ ਜੀ ਸਰਬ ਕਲਾ ਸਮਰੱਥ ਨੇ, ਉਹ ਸਭ ਕੁਝ ਕਰ ਸਕਦੇ ਆ। ਇੱਕ ਪਲ ਦੇ ਵਿੱਚ ਕਿਸੇ ਦੀ ਵੀ ਜ਼ਿੰਦਗੀ ਬਦਲ ਸਕਦੇ ਆ। ਗੁਰੂ ਸਾਹਿਬ ਜੀ ਤਰਸ ਦੇ ਘਰ ਦੇ ਵਿੱਚ ਆ ਜਾਣ ਤਾਂ ਆਪਣੇ ਘਰ ਦੀਆਂ ਬਖਸ਼ਿਸ਼ਾਂ ਦੇ ਖਾਤੇ ਖੋਲ ਦਿੰਦੇ ਆ, ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ।